ਡਰੀ ਸਹਿਮੀ ਸਿਮਰਤ ਸਕੂਲ ਜਾਣ ਦੇ ਨਾਂ ਤੋਂ ਕੰਬ ਜਾਂਦੀ ਸੀ। ਪਰ ਕਿਸੇ ਨੂੰ ਵੀ ਸਿਮਰਤ ਦੇ ਇਸ ਵਿਵਹਾਰ ਦਾ ਸਪੱਸ਼ਟ ਕਾਰਨ ਪਤਾ ਨਾ ਲੱਗਦਾ। ਜੋ ਸਿਮਰਤ ਹਰ ਪੰਜਵੀਂ ਜਮਾਤ ਤੱਕ ਪਹਿਲੇ ਨੰਬਰ 'ਤੇ ਆਉਂਦੀ ਸੀ, ਹੁਣ ਉਹ ਸਿਮਰਤ ਮਸਾਂ ਹੀ ਪਾਸ ਹੋਣ ਜੋਗੇ ਨੰਬਰ ਲੈਂਦੀ ਸੀ। ਸਭ ਨੂੰ ਇਸ ਪਿੱਛੇ ਛੁਪਿਆ ਹੋਇਆ ਕੋਈ ਕਾਰਨ ਨਹੀਂ ਮਿਲ ਰਿਹਾ ਸੀ। ਅਸਲ ਵਿੱਚ ਹੋਇਆ ਇਹ ਸੀ ਕਿ ਸਿਮਰਤ ਨੇ ਪੰਜਵੀਂ ਜਮਾਤ ਤੱਕ ਸਧਾਰਨ ਸਕੂਲ ਵਿੱਚ ਪੜ੍ਹਾਈ ਕੀਤੀ ਸੀ। ਫਿਰ ਘਰਦਿਆਂ ਨੇ ਸਿਮਰਤ ਨੂੰ ਸ਼ਹਿਰ ਦੇ ਵਧੀਆ ਸਕੂਲ ਵਿੱਚ ਪੜ੍ਹਨ ਲਗਾ ਦਿੱਤਾ। ਉਸ ਸਕੂਲ ਦੇ ਬੱਚਿਆਂ ਮੁਕਾਬਲੇ ਸਿਮਰਤ ਥੋੜ੍ਹਾ ਕਮਜ਼ੋਰ ਸੀ। ਅਸਲ ਵਿੱਚ ਸਿਮਰਤ ਕਮਜ਼ੋਰ ਨਹੀਂ ਸੀ, ਸਗੋਂ ਉਹਨਾਂ ਸਾਹਮਣੇ ਡਰੀ ਰਹਿੰਦੀ ਸੀ। ਪਹਿਲੇ ਕੁਝ ਕੁ ਮਹੀਨਿਆਂ ਵਿੱਚ ਸਿਮਰਤ ਦੇ ਮਨ ਵਿੱਚ ਡਰ ਘਰ ਕਰ ਗਿਆ ਕਿ ਮੈਂ ਹੁਣ ਪਹਿਲਾਂ ਤਰ੍ਹਾਂ ਵਧੀਆ ਨੰਬਰ ਲੈ ਕੇ ਪਾਸ ਨਹੀਂ ਹੋ ਸਕਦੀ। ਫਿਰ ਵੀ ਸਿਮਰਤ ਕੋਸ਼ਿਸ਼ ਕਰਦੀ ਰਹੀ, ਪਰ ਉਸ ਦੇ ਵਧੀਆ ਨੰਬਰ ਨਾ ਆਉਂਦੇ। ਤਿੰਨ ਕੁ ਸਾਲਾਂ ਵਿੱਚ ਸਿਮਰਤ ਦੇ ਮਨ ਵਿੱਚ ਡਰ ਨੇ ਆਪਣੀ ਖਾਸ ਜਗ੍ਹਾ ਬਣਾ ਲਈ। ਸਿਮਰਤ ਆਪਣੇ ਅਧਿਆਪਕਾਂ ਦਾ ਗੁੱਸਾ ਕਰਨਾ ਸਹਿਣ ਕਰ ਲੈਂਦੀ, ਪਰ ਪੜ੍ਹਨ ਵਿੱਚ ਪਹਿਲਾਂ ਦੀ ਤਰ੍ਹਾਂ ਮਨ ਕਦੀ ਨਾ ਲਗਾਉਂਦੀ। ਜਦ ਸਿਮਰਤ ਨੌਵੀਂ ਜਮਾਤ ਵਿੱਚ ਹੋਈ ਤਾਂ ਗਣਿਤ ਵਿਸ਼ੇ ਨੂੰ ਦੇਖਦੀ ਵੀ ਨਾ। ਉਦੋਂ ਹੀ ਇੱਕ ਨਵੇਂ ਅਧਿਆਪਕ ਹਰਪ੍ਰੀਤ ਸਿੰਘ ਸਕੂਲ ਵਿੱਚ ਨਵਾਂ-ਨਵਾਂ ਪੜ੍ਹਾਉਣ ਲੱਗਿਆ ਸੀ। ਕੁਝ ਦਿਨਾਂ ਵਿੱਚ ਹੀ ਹਰਪ੍ਰੀਤ ਸਰ ਦੀ ਕੁੱਟ ਦੇਖ ਕੇ ਸਿਮਰਤ ਅਤੇ ਸਾਰੀ ਨੌਵੀਂ ਜਮਾਤ ਨੇ ਸ਼ੁਕਰ ਮਨਾਇਆ ਕਿ ਉਹ ਸਾਨੂੰ ਪੜ੍ਹਾਉਣ ਨਹੀਂ ਲੱਗੇ। ਪਰ ਕਹਿੰਦੇ ਆ ਨਾ ਕਿ ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜ੍ਹੀ। ਦਸਵੀਂ ਵਿੱਚ ਹੁੰਦਿਆਂ ਹੀ ਹਰਪ੍ਰੀਤ ਸਰ ਦੇ ਇੱਕ ਜਾਂ ਦੋ ਨਹੀਂ, ਪੂਰੇ ਤਿੰਨ ਪੀਰੀਅਡ ਸਾਰਿਆਂ ਦੇ ਸਾਹ ਸੁੱਕੇ ਰਹਿੰਦੇ। ਸ਼ੁਰੂ-ਸ਼ੁਰੂ ਵਿੱਚ ਹੀ ਹਰਪ੍ਰੀਤ ਸਰ ਨੇ ਸਾਰੀ ਜਮਾਤ ਨੂੰ ਸਮਝਾ ਦਿੱਤਾ ਕਿ ਮੈਂ ਚੰਗਾ ਵੀ ਬਹੁਤ ਹਾਂ ਤੇ ਬੁਰਾ ਵੀ ਬਹੁਤ ਹਾਂ। ਜੇਕਰ ਮੇਰਾ ਦਿੱਤਾ ਹੋਇਆ ਕੰਮ ਰੋਜ਼ ਕਰਕੇ ਆਉਂਗੇ ਤਾਂ ਸਭ ਨਾਲ ਚੰਗਾ ਬਣ ਕੇ ਰਹਾਂਗਾ, ਪਰ ਜੇ ਨਹੀਂ ਤਾਂ ਕਰਕੇ ਆਉਂਗੇ ਤਾਂ ਮੈਥੋਂ ਬੁਰਾ ਕੋਈ ਹੋਰ ਨਹੀਂ ਹੋਣਾ। ਹਰਪ੍ਰੀਤ ਸਰ ਦੀ ਇੱਕ ਖਾਸੀਅਤ ਇਹ ਵੀ ਸੀ ਕਿ ਉਹ ਬਹੁਤ ਵਧੀਆ ਪੜ੍ਹਾਉਣ ਦੇ ਨਾਲ ਬੱਚੇ ਨੂੰ ਇਹ ਵੀ ਦੱਸਦੇ ਸੀ ਕਿ ਇਸ ਨੂੰ ਕਿਹੜੇ ਮੇਨ ਟਿਪਸ ਦਿਮਾਗ ਵਿੱਚ ਰੱਖ ਕੇ ਯਾਦ ਕਰੋਗੇ।
ਤਾਂ ਆਸਾਨੀ ਨਾਲ ਯਾਦ ਕਰ ਸਕੋਗੇ। ਹਰਸਿਮਰਤ ਨੂੰ ਹਰਪ੍ਰੀਤ ਸਰ ਦੇ ਪੀਰੀਅਡ ਲਗਾਉਣ ਤੋਂ ਬਹੁਤ ਡਰ ਲੱਗਦਾ ਸੀ, ਕਿਉਂਕਿ ਹਰਪ੍ਰੀਤ ਸਰ ਕੁੱਟਣ ਤੋਂ ਪਹਿਲਾਂ ਜੋ ਮਿੱਠੀ ਮਿੱਠੀ ਬੇਇੱਜ਼ਤੀ ਕਰਦਾ ਸੀ, ਸਿਮਰਤ ਉਹ ਬੇਇੱਜ਼ਤੀ ਕਦੀ ਨਹੀਂ ਕਰਵਾਉਣਾ ਚਾਹੁੰਦੀ ਸੀ। ਹਰਪ੍ਰੀਤ ਸਰ ਨੇ ਪਹਿਲਾਂ ਟੈਸਟ ਰੱਖ ਦਿੱਤਾ। ਉਸ ਟੈਸਟ ਤੋਂ ਪਹਿਲਾਂ ਸ਼ਨੀਵਾਰ ਅਤੇ ਐਤਵਾਰ ਦੀਆਂ ਦੋ ਛੁੱਟੀਆਂ ਸਨ। ਸੋਮਵਾਰ ਨੂੰ ਅੰਗਰੇਜ਼ੀ ਵਿਸ਼ੇ ਦਾ ਟੈਸਟ ਲੈਣਾ ਸੀ। ਸਿਮਰਤ ਨੇ ਦੋ ਛੁੱਟੀਆਂ ਵਿੱਚ ਪੂਰੀ ਰੀਝ ਨਾਲ ਇਸ ਟੈਸਟ ਦੀ ਤਿਆਰੀ ਕੀਤੀ। ਸੋਮਵਾਰ ਨੂੰ ਟੈਸਟ ਹੋਇਆ। ਬੁੱਧਵਾਰ ਜਦੋਂ ਹਰਪ੍ਰੀਤ ਸਰ ਨੇ ਟੈਸਟ ਬੱਚਿਆਂ ਨੂੰ ਦਿੱਤੇ ਤਾਂ ਸਿਮਰਤ ਦੇ ਟੈਸਟ ਦੀ ਬਹੁਤ ਪ੍ਰਸ਼ੰਸਾ ਕੀਤੀ। ਇਹ ਪ੍ਰਸ਼ੰਸਾ ਸਿਮਰਤ ਦੇ ਮਨ ਵਿੱਚ ਡਰ ਨੂੰ ਭਜਾ ਕੇ ਹਿੰਮਤ ਅਤੇ ਹੌਸਲੇ ਨਾਲ ਅੱਗੇ ਵਧਣ ਦਾ ਜਜ਼ਬਾ ਭਰ ਦਿੰਦੀ ਹੈ। ਇਸ ਤਰ੍ਹਾਂ ਹਰਪ੍ਰੀਤ ਸਰ ਜਦ ਵੀ ਟੈਸਟ ਲੈਣਾ ਹੁੰਦਾ, ਤਾਰੀਫ਼ ਦੇ ਦੋ ਬੋਲਾਂ ਦੀ ਭੁੱਖੀ ਸਿਮਰਤ ਆਪਣੀ ਅਸਲ ਭੁੱਖ ਅਤੇ ਨੀਂਦ ਭੁੱਲ ਕੇ ਪੜ੍ਹਾਈ ਵਿੱਚ ਮਗਨ ਰਹਿੰਦੀ। ਸਿਮਰਤ ਨੇ ਸਤੰਬਰ ਦੇ ਪੇਪਰਾਂ ਵਿੱਚ ਤੀਜਾ ਸਥਾਨ ਪ੍ਰਾਪਤ ਕੀਤਾ। ਉਸਦੇ ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉੱਥੇ ਹੀ ਬਾਕੀ ਸਭ ਹੈਰਾਨ ਸੀ ਕਿ ਇੰਨੇ ਸਾਲਾਂ ਤੋਂ ਪੜ੍ਹਾਈ ਵਿੱਚ ਕਮਜ਼ੋਰ ਰਹਿਣ ਵਾਲੀ ਕੁੜੀ ਇੰਨੇ ਵਧੀਆ ਨੰਬਰ ਨਹੀਂ ਲੈ ਸਕਦੀ। ਸਭ ਨੂੰ ਸ਼ੱਕ ਸੀ ਕਿ ਸ਼ਾਇਦ ਸਿਮਰਤ ਨੇ ਨਕਲ ਕੀਤੀ ਹੋਵੇ। ਦਸੰਬਰ ਦੇ ਪੇਪਰਾਂ ਵਿੱਚ ਸਿਮਰਤ ਵੱਲ ਚੋਰ ਅੱਖ ਨਾਲ ਖਾਸ ਧਿਆਨ ਰੱਖਿਆ ਗਿਆ। ਇਹਨਾਂ ਪੇਪਰਾਂ ਵਿੱਚ ਵੀ ਸਿਮਰਤ ਨੇ ਪਹਿਲਾਂ ਤੋਂ ਵੀ ਵਧੀਆ ਨੰਬਰ ਪ੍ਰਾਪਤ ਕੀਤੇ। ਹੁਣ ਸਿਮਰਤ ਨੇ ਆਪਣੇ ਯਾਦ ਨਾ ਕਰ ਸਕਣ ਵਾਲੇ ਡਰ ਨੂੰ ਜਿੱਤ ਲਿਆ ਸੀ। ਮਾਰਚ ਵਿੱਚ ਦਸਵੀਂ ਦੇ ਫਾਈਨਲ ਪੇਪਰ ਹੋਏ। ਜਦ ਰਿਜ਼ਲਟ ਆਇਆ ਤਾਂ ਸਿਮਰਤ ਨੇ ਸਾਰੀ ਜਮਾਤ ਵਿੱਚੋਂ ਟੌਪ ਕੀਤਾ ਸੀ। ਸਿਮਰਤ ਨੇ ਹਰਪ੍ਰੀਤ ਸਰ ਦੁਆਰਾ ਕੀਤੀ ਜਾਂਦੀ ਬੇਇੱਜ਼ਤੀ ਦੇ ਡਰੋਂ ਜਾਂ ਉਹਨਾਂ ਦੁਆਰਾ ਕੀਤੀ ਤਾਰੀਫ਼ ਕਰਕੇ ਕੀਤੀ ਹੌਸਲਾ ਅਫਜ਼ਾਈ ਤੋਂ ਆਪਣੇ ਡਰ ਉੱਤੇ ਜਿੱਤ ਪ੍ਰਾਪਤ ਕਰ ਲਈ ਸੀ। ਫਿਰ ਸਿਮਰਤ ਨੇ ਉਚੇਰੀ ਸਿੱਖਿਆ ਪਹਿਲੀ ਡਿਵੀਜ਼ਨ ਵਿੱਚ ਰਹਿ ਕੇ ਪਾਸ ਕੀਤੀ। ਸਿਮਰਤ ਨੇ ਸਾਬਤ ਕਰ ਦਿੱਤਾ ਸੀ ਕਿ ਡਰ ਅੱਗੇ ਜਿੱਤ ਹੈ। ਜੇ ਇੱਕ ਵਾਰ ਡਰ ਉੱਪਰ ਕਾਬੂ ਪਾ ਲਿਆ ਜਾਵੇ ਤਾਂ ਤੁਹਾਨੂੰ ਆਪਣੀ ਮੰਜ਼ਿਲ ਵੱਲ ਵਧਣ ਤੋਂ ਕੋਈ ਤਾਕਤ ਨਹੀਂ ਰੋਕ ਸਕਦੀ। ਅੱਜ ਉਹੀ ਸਿਮਰਤ ਬਤੌਰ ਅਧਿਆਪਕ ਸੇਵਾ ਨਿਭਾ ਰਹੀ ਹੈ। ਤੁਹਾਨੂੰ ਇਹ ਸਿਮਰਤ ਦੇ ਡਰ ਵਾਲੀ ਕਹਾਣੀ ਕਿਸ ਤਰ੍ਹਾਂ ਲੱਗੀ? ਤੁਸੀਂ ਵੀ ਸਿਮਰਤ ਬਾਰੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰੋ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।